ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦੀ ਹਾਂ। ਤੁਸੀਂ ਅੱਜ ਸਾਡੇ ਲਈ ਉਹ ਕੰਮ ਕਰ ਦਿੱਤਾ। ਕਹਿੰਦੇ ਰੱਬ ਨੂੰ ਮਿਲਣਾ ਬਹੁਤ ਔਖਾ ਹੈ, ਪਰ ਰੱਬ ਨੂੰ ਬਹੁਤ ਸੌਖਾ ਮਿਲਿਆ ਜਾਂਦਾ, ਕਿਉਂਕਿ ਇੱਕ ਬੱਚੇ ਦੀ ਮੁਸਕਾਨ ਨੂੰ ਅਗਰ ਤੁਸੀਂ ਜ਼ਿੰਦਾ ਰੱਖ ਸਕਦੇ ਹੋ ਤਾਂ ਤੁਸੀਂ ਰੱਬ ਨੂੰ ਬੜੇ ਆਰਾਮ ਨਾਲ ਮਿਲ ਸਕਦੇ ਹੋ। ਅੱਜ ਤੁਹਾਨੇ ਜੋ ਸਾਡੇ ਲਈ ਇਹ ਦਾਨ ਬਖਸ਼ਿਆ ਹੈ, ਇਹ ਦਾਨ ਨਾਲ ਤੁਸੀਂ ਦੋ ਸੌ ਛਪੰਜਾ ਬੱਚਿਆਂ ਦੀਆਂ ਮੁਸਕਾਨਾਂ ਚਿਹਰੇ ਤੇ ਲੈ ਆਏ। ਗਰਮੀ ਦੇ ਵਿੱਚ ਸਾਨੂੰ ਪਤਾ ਕਿ ਅਸੀਂ ਬੱਚਿਆਂ ਨਾਲ ਕਿਵੇਂ ਜੱਦੋ-ਜਹਿਦ ਕਰਦੇ ਸੀ। ਵਿਚਾਰੇ ਟੈਂਕੀਆਂ ਦਾ ਪਾਣੀ ਗਰਮ ਹੋ ਜਾਂਦਾ ਸੀ, ਉਹਨੂੰ ਪੀਂਦੇ ਸੀ। ਹੋਰ ਵੀ ਸਾਡੇ ਸਕੂਲ ਦੇ ਵਿੱਚ ਬਹੁਤ ਸਾਰੀਆਂ ਜ਼ਰੂਰਤਾਂ ਨੇ ਜਿਨ੍ਹਾਂ ਨੂੰ ਸਾਨੂੰ ਕੋਆਪਰੇਟ ਕਰਨਾ ਚਾਹੀਦਾ। ਤੁਹਾਨੂੰ ਸਾਡੇ ਨਾਲ ਹੈਲਪ ਕਰਨੀ ਚਾਹੀਦੀ ਹੈ ਤਾਂ ਕਿ ਅਸੀਂ ਬੱਚਿਆਂ ਨੂੰ ਉਹ ਦੇ ਸਕੀਏ। ਸਾਡੇ ਦੇਸ਼ ਦਾ ਇਹ ਭਵਿੱਖ ਹੈ। ਅਸੀਂ ਕਿਤੇ ਮਰਜ਼ੀ ਦਾਨ ਕਰੀ ਜਾਈਏ, ਨੋ ਡਾਊਟ ਕਿ ਅਸੀਂ ਧਾਰਮਿਕ ਸਥਾਨਾਂ ਤੇ ਦਾਨ ਕਰਦੇ ਹਾਂ, ਅਸੀਂ ਹੋਰ ਵੀ ਹੈਲਪ ਕਰਦੇ ਹਾਂ, ਪਰ ਜੋ ਇਹ ਬੱਚੇ ਨੇ, ਸਾਡੇ ਦੇਸ਼ ਦਾ ਜੋ ਭਵਿੱਖ ਨੇ, ਜੋ ਇਹਨਾਂ ਨੇ ਬਣ ਜਾਣਾ ਹੈ, ਸਾਡੇ ਦਾਨ ਨਾਲ ਜੋ ਇਹਨਾਂ ਦਾ ਬਣ ਜਾਣਾ ਹੈ, ਸ਼ਾਇਦ ਉਹ ਕਿਸੇ ਹੋਰ ਦਾਨ ਨਾਲ ਮੈਨੂੰ ਨਹੀਂ ਲੱਗਦਾ ਬਣ ਸਕਦਾ। ਅਸੀਂ ਸਾਰੇ ਟੀਚਰ ਇੱਥੇ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਕਿਸੇ ਵੀ ਤਰੀਕੇ ਨਾਲ ਬੱਚੇ ਦੀ ਡਿਵੈਲਪਮੈਂਟ ਦੇ ਵਿੱਚ ਕੋਈ ਕਮੀ ਨਾ ਰਹੇ, ਚਾਹੇ ਸਾਨੂੰ ਉਹ ਕਿਸੇ ਤਰੀਕੇ ਨਾਲ ਐਕਸਟਰਾ ਟਾਈਮ ਲਗਾਉਣਾ ਪਵੇ, ਕੋਈ ਵੀ ਕਰਿਕੂਲਰ ਐਕਟੀਵਿਟੀਜ਼ ਕਰਵਾਉਣੀਆਂ ਪੈਣ, ਗੇਮਸ ਕਰਵਾਉਣੀਆਂ ਪੈਣ। ਸਾਡੇ ਬੱਚੇ ਡਿਸਟ੍ਰਿਕਟ ਤੱਕ ਜਾਂਦੇ ਨੇ ਖੇਡਣ ਵਾਸਤੇ, ਪਰ ਅਸੀਂ ਡਿਸਟ੍ਰਿਕਟ ਤੋਂ ਅੱਗੇ ਮਾਰ ਖਾ ਜਾਂਦੇ ਹਾਂ ਕਿਉਂਕਿ ਸਾਡੇ ਕੋਲ ਗਰਾਊਂਡ ਨਹੀਂ। ਅਗਰ ਸਾਡੇ ਕੋਲ ਗਰਾਊਂਡ ਹੋਵੇ ਤਾਂ ਮੈਨੂੰ ਲੱਗਦਾ ਕਿ ਇਹ ਇੰਨੀ ਕੈਪੇਬਲ ਬੱਚੇ ਨੇ ਕਿ ਇਹ ਸਟੇਟ ਵੀ ਚਲੇ ਜਾਣਗੇ। ਅਸੀਂ ਹਰ ਤਰੀਕੇ ਨਾਲ ਇਹਨਾਂ ਨੂੰ ਡਿਵੈਲਪ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਕਿਸੇ ਨਾ ਕਿਸੇ ਫੰਡਿੰਗ ਕੰਨੀਓਂ ਅਸੀਂ ਪਿੱਛੇ ਰਹਿ ਜਾਂਦੇ ਹਾਂ। ਸਾਡੇ ਕੋਲ ਫੰਡਸ ਦੀ ਕਮੀ ਹੁੰਦੀ ਹੈ, ਇੱਕ ਲੈਵਲ ਤੋਂ ਅੱਗੇ ਅਸੀਂ ਇਹਨਾਂ ਨੂੰ ਨਹੀਂ ਲੈ ਜਾ ਸਕਦੇ। ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ ਕਿ ਤੁਸੀਂ ਅੱਜ ਜਿਵੇਂ ਸਾਡੇ ਸਕੂਲ ਦੇ ਵਿੱਚ ਆ ਕੇ ਇਸ ਤਰ੍ਹਾਂ ਦਾ ਸਾਨੂੰ ਕੋਆਪਰੇਸ਼ਨ ਕੀਤਾ ਹੈ।
ਆਏ ਜਿਹੜੇ ਸਾਡੇ ਵਿੱਚ ਪਹੁੰਚੇ ਨੇ, ਉਹਨਾਂ ਦੀ ਪਹੁੰਚਣ ਤੇ ਉਹਨਾਂ ਨੂੰ ਜੀ ਆਇਆਂ। ਸਾਡੇ ਵਿੱਚ ਮੈਣੀ ਪਰਿਵਾਰ, ਜੋ ਕਿ ਘੱਗਾ ਦੇ ਆਪਣੇ ਨਾਮੀ ਹਸਤੀਆਂ ਨੇ ਵੀ, ਇਹ ਵੀ ਸਾਡੇ ਵਿੱਚ ਪਹੁੰਚੇ ਨੇ। ਇਹਨਾਂ ਵੱਲੋਂ ਅੱਜ ਸਾਡੇ ਵਾਟਰ ਸਾਡੇ ਸਕੂਲ ਨੂੰ ਵਾਟਰ ਕੂਲਰ ਦਿੱਤਾ ਗਿਆ। ਇਹਨਾਂ ਦਾ ਅਸੀਂ ਬਹੁਤ ਹੀ ਤਹਿ ਦਿਲੋਂ ਅਸੀਂ ਬਹੁਤ ਹੀ ਤਹਿ ਦਿਲੋਂ ਸ਼ੁਕਰੀਆ ਕਰਦੇ ਹਾਂ, ਧੰਨਵਾਦ ਕਰਦੇ ਹਾਂ ਵੀ ਇਹਨਾਂ ਨੇ ਛੋਟੇ ਬੱਚਿਆਂ ਦਾ, ਸਾਡੇ ਬੱਚਿਆਂ ਦਾ ਧਿਆਨ ਰੱਖਦੇ ਹੋਏ ਵਾਟਰ ਕੂਲਰ ਦਿੱਤਾ। ਇਸ ਤੋਂ ਇਲਾਵਾ ਸਾਡੇ ਵਿੱਚ ਆਪ ਸਰਕਾਰ ਵੱਲੋਂ ਜੋ ਵੀ ਆਪਣੀ ਸਰਗਰਮ ਟੀਮ ਆ ਘੱਗਾ ਦੀ, ਸ੍ਰੀ ਨੰਦ ਲਾਲ ਸ਼ਰਮਾ ਜੀ ਤੇ ਬਾਕੀ ਇਹਨਾਂ ਦੇ ਵਰਕਰ ਸਾਹਿਬਾਨ, ਜੋ ਵੀ ਟੀਮ ਪਹੁੰਚੀ ਆ, ਉਹਨਾਂ ਤੇ ਉਹਨਾਂ ਨੂੰ ਮੈਂ ਸਰਕਾਰੀ ਪ੍ਰਾਇਮਰੀ ਸਕੂਲ ਘੱਗਾ ਵਿੱਚ ਪਹੁੰਚਣ ਤੇ ਜੀ ਆਇਆਂ ਆਖਦਾ ਜੀ।
Bluetooth mode.
ਤੇ ਇਸ ਤੋਂ ਇਲਾਵਾ ਸਾਡੇ ਵਿੱਚ ਪ੍ਰੈਸ ਰਿਪੋਰਟਰ ਮੈਡਮ ਹਰਪ੍ਰੀਤ ਜੀ ਪਹੁੰਚੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਮੈਂ ਸ਼ੁਕਰੀਆ ਕਰਦਾ, ਧੰਨਵਾਦ ਕਰਦਾ ਵੀ ਪ੍ਰੈਸ ਦੀ ਕਵਰੇਜ ਇਹਨਾਂ ਨੇ ਕਰਨੀ ਆ, ਇਹਨਾਂ ਨੇ ਸਾਡੀ ਖਬਰ ਅੱਗੇ ਤੱਕ ਪਹੁੰਚਾਉਣੀ ਆ।
Here.
ਦੇਖੋ, ਅੱਜ ਪੰਦਰਾਂ ਅਗਸਤ ਦਾ ਦਿਨ ਆ, ਬਹੁਤ ਸੁਭਾਗਾ ਦਿਨ ਆ। ਆਜ਼ਾਦੀ ਦਿਵਸ ਮਨਾਇਆ ਜਾ ਰਿਹਾ ਆਪਣੇ ਸਾਰੇ ਦੇਸ਼ ਵਿੱਚ। ਅੱਜ ਹੀ ਆਪਣੇ ਸਕੂਲ ਦੇ ਵਿੱਚ ਵਾਟਰ ਕੂਲਰ ਸਰਦਾਰ ਅ, ਮੈਣੀ ਪਰਿਵਾਰ ਵੱਲੋਂ ਆਪਣੇ ਦਿੱਤਾ ਜਾ ਰਿਹਾ ਤੇ ਉਸ ਵਿੱਚ ਅਸੀਂ ਬਹੁਤ ਪਰਿਵਾਰ ਦਾ ਬਹੁਤ ਹੀ ਸ਼ੁਕਰੀਆ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਹੁਣ
ਡੈਫੀਨੇਟਲੀ ਉਹਦੇ ਉੱਤੇ ਗੌਰ ਕਰਾਂਗੇ, ਪਰ ਇੱਕ ਚੀਜ਼ ਤਾਂ ਮੈਂ ਜ਼ਰੂਰ ਕਹਿ ਕੇ ਜਾ ਸਕਦਾ ਹੁਣੇ ਹੀ ਵੀ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਗਰੀਬ ਪਰਿਵਾਰਾਂ ਦੇ ਬੱਚੇ ਆ, ਤੇ ਹੋ ਸਕਦਾ ਇਹਨਾਂ ਨੂੰ ਸਰਦੀਆਂ ਦੇ ਵਿੱਚ ਸ਼ੂਜ਼ ਜਾਂ ਇਸ ਤਰ੍ਹਾਂ ਦੇ ਕਿਸੇ ਤਰ੍ਹਾਂ ਦੀ ਮੁਸ਼ਕਲਾਂ ਆਉਂਦੀਆਂ ਹੋਣਗੀਆਂ, ਤੇ ਮੈਂ ਕਹੂੰਗਾ ਵੀ ਤੁਸੀਂ ਜਿੰਨੀਆਂ ਤੁਹਾਡੀਆਂ ਕਲਾਸਿਸ ਹੈਗੀਆਂ ਨੇ, ਜਿੰਨੇ ਬੱਚੇ ਆ, ਉਹਨਾਂ ਦੀ ਤੁਸੀਂ ਲਿਸਟ ਬਣਾ ਕੇ ਸ਼ੂਜ਼ ਦੇ ਨੰਬਰਾਂ ਦੀ ਅਗਰ ਦੇ ਦੇਵੋ ਕਿਸੇ ਨੂੰ, ਜਿੱਦਾਂ ਮੈਡਮ ਬਬਲੀ ਦੇ ਮਿਸਿਸ ਨੇ, ਸੋ ਉਹਨਾਂ ਨੂੰ ਮੈਂ ਜਾਣਦਾ, ਬਬਲੀ ਨੂੰ ਜਾਣਦਾ।
ਠੀਕ ਹੈ।
ਸੋ ਤੁਸੀਂ ਸਾਰੇ ਅਗਰ ਜਿੰਨੀਆਂ ਵੀ ਕਲਾਸਿਸ ਹੈਗੀਆਂ ਨੇ, ਸਟੂਡੈਂਟ ਨੇ ਗਰਲਸ ਬੁਆਏ ਦੀਆਂ ਅਲੱਗ-ਅਲੱਗ, ਸੋ ਮੈਂ ਅਗਲੇ ਮਹੀਨੇ ਜਾਂ ਅਕਤੂਬਰ ਦੇ ਵਿੱਚ ਜਦੋਂ ਤੁਸੀਂ ਕਹੋਗੇ, ਉਦੋਂ ਮੈਂ ਇਹਨਾਂ ਨੂੰ ਸ਼ੂਜ਼ ਪ੍ਰੋਵਾਈਡ ਕਰਾ ਸਕਦਾ ਵਧੀਆ ਕੰਪਨੀ ਦੇ ਸਾਰੇ ਬੱਚਿਆਂ ਨੂੰ ਪ੍ਰਾਇਮਰੀ ਦੇ।
ਮੈਨੂੰ ਪਰਸੋਂ ਆਨੰਦ ਪ੍ਰਧਾਨ ਸ਼ਹਿਰੀ ਦਾ ਫੋਨ ਆਇਆ, ਕਹਿੰਦਾ ਬਿੱਟੂ ਉਰੇ ਗਰੀਬ ਬੱਚੇ ਬਹੁਤ ਪਾਣੀ ਬਿਨਾਂ ਔਖੇ ਹੁੰਦੇ ਨੇ, ਵੀ ਗਰਮ ਪਾਣੀ ਪੀਂਦੇ ਨੇ।
ਹਾਂ।
ਮੈਂ ਉਹਨੂੰ ਕਿਹਾ ਵੀ ਇਹ ਕਹਿੰਦੇ ਪੰਨੂ ਸਾਹਿਬ ਨੂੰ ਕਹਿ ਦੇ। ਮੈਂ ਪੰਨੂ ਸਾਹਿਬ ਨੂੰ ਤਾਂ ਮੈਂ ਕਹਿ ਮੈਂ ਚਲੋ ਤੂੰ ਵਾਟਰ ਕੂਲਰ ਮੈਂ ਹੀ ਦੇ ਦਾਂ, ਪੰਨੂ ਨੂੰ ਲਾਤਾ, ਮੈਂ ਲਾਤਾ।
ਠੀਕ ਹੈ ਜੀ।
ਚਲੋ ਪੰਨੂ ਸਾਹਿਬ ਆਏ, ਜਿਹੜਾ ਉਹਨਾਂ ਜਨਰੇਟਰ ਆ ਮੈਨੂੰ ਕਹਿ ਗਏ, ਕਹਿੰਦੇ ਦੀਵਾਲੀ ਤੋਂ ਪਹਿਲਾਂ ਇੱਥੇ ਜਨਰੇਟਰ ਨਵਾਂ ਲੱਗ ਜੂਗਾ ਵੱਡਾ ਜੀ।
ਠੀਕ ਹੈ ਜੀ।
ਜਨਰੇਟਰ ਉਹਦਾ ਪੱਕਾ ਲੱਗੂਗਾ ਜੀ, ਬਾਕੀ ਬੱਚਿਆਂ ਦੇ ਸ਼ੂਜ਼ ਤੇ ਜਰਾਬਾਂ ਜੋ ਵੀ ਨੇ ਉਹ ਦੇਣੇ ਦੇਣੇ ਨੇ।
ਠੀਕ ਹੈ। ਉਹ ਕਰਕੇ ਠੀਕ ਹੈ ਜੀ।
ਜਿਹੜਾ ਜਨਰੇਟਰ ਹੈ ਉਹ ਇੱਕ ਮਹੀਨੇ ਦੇ ਅੰਦਰ ਅੰਦਰ ਲਵਾ ਦਾਂਗੇ ਸਕੂਲ 'ਚ ਜੀ।
ਠੀਕ ਹੈ।
ਪੰਦਰਾਂ ਅਗਸਤ ਦੀਆਂ ਸਾਰੇ ਦਰਸ਼ਕਾਂ ਨੂੰ ਢੇਰ ਸਾਰੀਆਂ ਸ਼ੁਭਕਾਮਨਾਵਾਂ ਦਿੰਦਾ ਹਾਂ ਤੇ ਸਾਡੇ ਵਿਚਕਾਰ ਉੱਘੇ ਸਮਾਜ ਸੇਵੀ ਸਰਦਾਰ ਗੁਰਵਿੰਦਰ ਸਿੰਘ ਜੀ ਪੰਨੂ, ਜਿਨ੍ਹਾਂ ਨੇ ਹੁਣੇ-ਹੁਣੇ ਸਕੂਲ ਵਾਸਤੇ ਬਹੁਤ ਵੱਡੇ ਯੋਗਦਾਨ ਦੇਣ ਦੀ ਗੱਲ ਕੀਤੀ ਹੈ, ਤੇ ਉਹਨਾਂ ਦੇ ਨਾਲ ਹੀ ਸਾਡੇ ਦਰਸ਼ਨਾ ਰਾਣੀ ਮੈਣੀ ਜੀ, ਸਾਡੇ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਨੇ, ਜੋ ਸਾਡੇ ਸਵਰਗੀ ਵੱਡੇ ਭਾਈ ਸਾਹਿਬ ਜਸਪਾਲ ਸਿੰਘ ਜੀ ਮੈਣੀ ਦੇ ਵਾਈਫ ਨੇ, ਉਹਨਾਂ ਨੇ ਜੋ ਅੱਜ ਸਾਡੇ ਸਕੂਲ ਵਾਸਤੇ ਕੰਮ ਕੀਤਾ ਹੈ, ਉਹ ਬਹੁਤ ਹੀ ਸ਼ਲਾਘਾਯੋਗ ਹੈ। ਸੋ ਮੈਨੂੰ ਪ੍ਰਿੰਸੀਪਲ ਸਾਹਿਬ ਨੇ, ਪੰਨੂ ਸਾਹਿਬ, ਇੱਕ ਦਿਨ ਮੈਸੇਜ ਲਾਇਆ ਕਿ ਸਾਡੇ ਸਕੂਲ ਦੇ ਦੋ ਸੌ ਉਣਹੱਤਰ ਬੱਚੇ ਨੇ, ਇਹ ਗਰਮ ਪਾਣੀ ਪੀ ਕੇ ਗੁਜ਼ਾਰਾ ਕਰਦੇ ਨੇ। ਸੋ ਮੈਂ ਝਿਜਕ ਝਾੜ ਦੇ ਵਿੱਚ ਪੈ ਗਿਆ ਕਿ ਮੈਂ ਇਸ ਦੇ ਵਾਸਤੇ ਕੀ ਕਰਾਂ। ਸੋ ਮੇਰੇ ਦਿਮਾਗ ਦੇ ਵਿੱਚ ਆਇਆ ਕਿ ਮੈਂ ਮੈਣੀ ਸਾਹਿਬ ਨੂੰ ਕਹਾਂ ਕਿ ਉਹ ਇਸ ਵਾਸਤੇ ਕੋਈ ਅਰੇਂਜ ਕਰਕੇ ਦੇਣ ਤਾਂ ਕਿ ਬੱਚੇ ਸਕੂਲ ਦੇ ਵਿੱਚ ਠੰਡਾ ਪਾਣੀ ਪੀ ਸਕਣ।